ਸਭ ਤੋਂ ਪਹਿਲਾਂ ਦਾ ਜੀ ਫਤਿਹ ਪ੍ਰਵਾਨ ਕਰਿਓ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਨੂੰ ਦੇਖਣਗੇ ਅੱਜ ਜਿਹੜੀ ਮੈਂ ਗੱਲਬਾਤ ਕਰਨੀ ਆ ਭਾਈ ਅਮਰਤਪਾਲ ਮੈਰੋ ਤੇ ਸਾਰੀ ਗੱਲਬਾਤ ਕਰਨੀ ਆ ਪੂਰੀ ਗੱਲਬਾਤ ਜਰੂਰ ਸੁਣਨੀ ਸੋਨੂੰ ਸੋਨੂੰ ਸਾਬ ਨੂੰ ਪਤਾ ਹੀ ਆ ਇਸ ਟਾਂ ਪੰਜਾਬ ਕਿੱਧਰਲੇ ਹਾਲਾਤਾਂ ਦੇ ਵਿੱਚ ਜਾ ਰਿਹਾ ਹੈ ਪੰਜਾਬ ਦੇ ਵਿੱਚ ਪਖੰਡ ਪਖੰਡੀ ਬਾਬੇ ਕਰਾਪਸ਼ਨ ਨਸ਼ਾ ਇਹ ਸਾਰਾ ਕੁਝ ਪੰਜਾਬ ਦੇ ਵਿੱਚ ਆਮ ਹੀ ਹੋਇਆ ਪਿਆ ਸੋਨੂੰ ਪਤਾ ਹੀ ਆ ਕਿ ਜਿਹੜਾ ਸਰਕਾਰਾਂ ਨੇ ਜਿਹੜਾ ਪ੍ਰਸ਼ਾਸਨ ਹੈ ਜਿਨ੍ਹਾਂ ਦੇ ਕੋਲੇ ਪਾਵਰਾਂ ਨਹੀਂ ਹੈ ਜਿਨ੍ਹਾਂ ਤੋਂ ਲੋਕਾਂ ਨੂੰ ਉਮੀਦ ਹੁੰਦੀ ਹੈ ਵੀ ਇਹ ਸਾਨੂੰ ਇਨਸਾਫ ਦੇਣਗੇ ਇਹ ਸਾਡੀ ਗੱਲਬਾਤ ਸੁਣਨਗੇ ਫਿਰ ਸਾਨੂੰ ਪਤਾ ਯਾ ਜਿਹੜੇ ਬਾਬੇ ਨੇ ਕਿ ਇਹਨਾਂ ਕੋਲੇ ਪੈਸਾ ਬਥੇਰਾ ਹੈ ਨਸ਼ੇ ਵਾਲੇ ਤਸਕਰਾਂ ਕੋਲੇ ਪੈਸਾ ਬਥੇਰਾ ਹੈ ਜਿਵੇਂ ਕਿ ਤੁਹਾਡੇ ਭਰਾ ਨੇ ਆ ਜੰਟ ਮਾਫੀਆ ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ ਇਹਨਾਂ ਕੋਲੇ ਪੈਸਾ ਬਥੇਰਾ ਹੈ ਇਹ ਫਿਰ ਆਪਣੇ ਤਰੀਕੇ ਨਾਲੇ ਪ੍ਰਸ਼ਾਸਨ ਨੂੰ ਇਹਨੂੰ ਖਰੀਦ ਦੇਣਗੇ ਚਾਹ ਚਾਹਂਦੇ ਤਾਂ ਹੈ ਕਿ ਪ੍ਰਸ਼ਾਸਨ ਨੂੰ ਕਿ ਲੋਕਾਂ ਨੂੰ ਨਿਆਂ ਮਿਲੇ ਇਨਸਾਫ ਮਿਲੇ ਜਦੋਂ ਫਿਰ ਇਹ ਇਨਸਾਫ ਨਿਆਂ ਨਹੀਂ ਮਿਲਦਾ ਫਿਰ ਭਰਾ ਉਹ ਇਹ ਪੰਜਾਬ ਹੈ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ ਇੱਥੇ ਗੁਰੂਆਂ ਪੀਰਾਂ ਨੇ ਜਾਮ ਲੱਤਾ ਇੱਥੇ ਚੱਪੇ-ਚੱਪੇ ਦੇ ਖੂਂਡ ਲਿਆ ਹੋਇਆ ਫਿਰ ਇਹ ਸਮੇਂ-ਸਮੇਂ ਅਨੁਸਾਰ ਕੋਈ ਨਾ ਕੋਈ ਨਿਕਲ ਕੇ ਕੋਈ ਨਾ ਕੋਈ ਨੌਜਵਾਨ ਅੱਗੇ ਆਉਂਦੀ ਨੇਗੇ ਜੋਦੇ ਨਿਕਲ ਕੇ ਅੱਗੇ ਆਉਂਦੀ ਨੇ ਉਹਨਾਂ ਦੇ ਵਿੱਚੋਂ ਸਾਡਾ ਇਹ ਭਰਾ ਅਮਰਤਪਾਲ ਮਹਿਰੋਂ ਆਇਆ ਜਦੋਂ ਜਿਹੜਾ ਕਿ ਜਿਹੜੀ ਕਹਿੰਦੇ ਬਾੜ ਹੀ ਖੇਤ ਨੂੰ ਖਾਣ ਲੱਗ ਦੇ ਫਿਰ ਉਹ ਖੇਤ ਦਾ ਬਚਣਾ ਮੁਸ਼ਕਲ ਹੁੰਦਾ ਇਸ ਕਰਕੇ ਇਹ ਪ੍ਰਸ਼ਾਸਨ ਨੇ ਪੁਲਿਸ ਜੋ ਜੋ ਕੀ ਕਾਰਵਾਈ ਕਰਦੇ ਕਹਿੰਦੇ ਦੇਖੋ ਜੀ ਸਾਡੇ ਤੋਂ ਬਾਹਰ ਹੋਏ ਤੁਸੀਂ ਕਾਨੂੰਨ ਨੂੰ ਹੱਥਾਂ ਦੇ ਵਿੱਚ ਲਾ ਰਹੇ ਹੋ ਕਾਨੂੰਨਤ ਥਾਂ ਦੇ ਵਿੱਚ ਕਦੋਂ ਲੈਨੇ ਜਦੋਂ ਕਾਨੂੰਨ ਦਾ ਤੁਸੀਂ ਕਹਿੰਦੇ ਕਿ ਦਰਬਾਰਤੋਂ ਕਰਦੇ ਹੋ ਦਰਬਾਰਤੋਂ ਕਿਵੇਂ ਕਰਦੇ ਹੋ ਇੱਕ ਪਾਸੇ ਤਾਂ ਚਾਹੁੰਦਾ ਕਿ ਬੰਦਾ ਮੈਂ ਕੋਈ ਨਾ ਕੋਈ ਸਿਸਟਮ ਨੂੰ ਸੁਧਾਰਨਾ ਹੈ ਦੂਜੇ ਪਾਸੇ ਤੁਸੀਂ ਕੀ ਹੁੰਦਾ ਦੂਜੇ ਪਾਸੇ ਕਾਰਵਾਈ ਕਰਦੇ ਨੇ ਜਿਹੜਾ ਬੰਦਾ ਲੜ ਰਿਹਾ ਉਹਦੇ ਦੇ ਉੱਪਰ ਤੁਸੀਂ ਝੂਠੇ ਪਰਚੇ ਪਾਉਣੇ ਹੋ ਇਹ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਕੰਮ ਹੁੰਦਾ ਆ ਰਿਹਾ ਤੇ ਹੁਣ ਵੀ ਇਹ ਕੰਮ ਚੱਲਦਾ ਆ ਰਿਹਾ ਕਿੱਥੇ ਦਾ ਸਰਕਾਰਾਂ ਨੂੰ ਪ੍ਰਸ਼ਾਸਨ ਨੂੰ ਇਹ ਗੱਲ ਚਾਹੀਦਾ ਵੀ ਉਹ ਬੰਦੇ ਨੂੰ ਸਵਾ ਸੇ ਦੇਵੇ ਜਿਹੜਾ ਚੰਗਾ ਕੰਮ ਕੀਤਾ ਪਰ ਪ੍ਰਸ਼ਾਸਨ ਕੀ ਹੁੰਦਾ ਕਿ ਉਹਦਾ ਪਰੋਲਟਾ ਪਰਚਾ ਪਾ ਕੇ ਜਿਹੜਾ ਜਿਹਦੇ ਕੋਲੇ ਪੈਸ ਕਿਸ ਨਾਲ ਯਾਰੀ ਆ ਫਿਰ ਉਹਦੇ ਉੱਪਰ ਉਹਦੇ ਉੱਪਰ ਕਾਰਵਾਈ ਕਰਦੇ ਨੇਗੇ ਦੂਜਾ ਸਰਕਾਰ ਨੂੰ ਪ੍ਰਸ਼ਾਸਨ ਨੂੰ ਇੱਕ ਹੋਰ ਬੰਦਾ ਬਹੁਤ ਰੜਕਦਾ ਹੁੰਦਾ ਵੀ ਇਹ ਦੇਖੋ ਜੀ ਜਿਹੜਾ ਹਕੂਮਤਾ ਨੂੰ ਇਹ ਬੰਦਾ ਬੜਾ ਰੜਕਦਾ ਹੋਊਗਾ ਵੀ ਦੇਖੋ ਜੀ ਇਹ ਲੋਕਾਂ ਦੇ ਵਿੱਚ ਪਾਪੂਲਰ ਹੋ ਰਿਹਾ ਉਹ ਲੋਕਾਂ ਦੇ ਵਿੱਚ ਪਾਪੂਲਰ ਕਿਉਂ ਹੋ ਰਿਹਾ ਲੋਕਾਂ ਲੋਕਪ੍ਰਿਆ ਲੀਡਰ ਕਿਉਂ ਬਣ ਰਿਹਾ ਕਿਉਂਕਿ ਉਹ ਲੋਕਾਂ ਦੀ ਗੱਲ ਕਰ ਰਿਹਾ ਲੋਕਾਂ ਦੇ ਹੱਕਾਂ ਦੀ ਗੱਲ ਕਰ ਰਿਹਾ ਇਸ ਕਰਕੇ ਇਹ ਸਰਕਾਰ ਨੂੰ ਦੂਜੀ ਗੱਲ ਬਰਦਾਸ਼ਤ ਨਹੀਂ ਹੁੰਦੀ ਭਰਾਵੋ ਸਾਨੂੰ ਜਿਹੜਾ ਵੀ ਕੋਈ ਪੰਜਾਬ ਦੀ ਚੰਗੀ ਗੱਲ ਕਰਦਾ ਤਾਂ ਖੜਨਾ ਚਾਹੀਦਾ ਹੈ ਹਕੂਮਤਾਂ ਨੂੰ ਪਤਾ ਹੀ ਆ ਜਿਹੜਾ ਪੈਸੇ ਲੈ ਕੇ ਝੂਠੇ ਪਰਚੇ ਪਾਉਣ ਇਹਨਾਂ ਦਾ ਆਮ ਹੀ ਗੱਲ ਹੈ ਤੁਸੀਂ ਮੇਰੇ ਤੋਂ ਦੇਖ ਲਓ ਕਿੰਨੇ ਚੂਨ ਚੈਨੀ ਚੋਰ ਤਕਰ ਬਣਾਇਆ ਇਹਨਾਂ ਨੇ ਇਹੋ ਜਿਹੇ ਅਨੇਕਾਂ ਹੀ ਬੰਦੇ ਨੇਗੇ ਜਿਹੜੇ ਹੀ ਬੰਦੇ ਸਮਾਜਿਕ ਸੁਧਾਰਨ ਦੀ ਗੱਲ ਕਰਨ ਜਾਣ ਉਹਨਾਂ ਨੂੰ ਮਰਵਾਉਂਦੇ ਨੇ ਜਾਂ ਜਿਲਾ ਹਟਾਉਂਦੇ ਨੇ ਜਾਂ ਫਰਾਉ ਕੁਝ ਹੁੰਦਾ ਇਸ ਕਰਕੇ ਭਾਈ ਅਮਰਤਪਾਲ ਨੇ ਅਮਰਤਪਾਲ ਮਹਿਰੋ ਨੇ ਜਿਹੜਾ ਪਖੰਡ ਦਾ ਬੋਲ ਵਾਲਾ ਜਿਹੜਾ ਪਖੰਡੀ ਬਾਬੇ ਚੱਲ ਰਹੇ ਉਹਨਾਂ ਹੋਰ ਵੀ ਬਹੁਤ ਸਾਰੇ ਸਮਾਜ ਦੇ ਸਮਾਜ ਦੇ ਚੰਗੇ ਸੁਧਾਰਕ ਕੰਮ ਕਰ ਰਹੇ ਨੇ ਪਰ ਉਹੜਾ ਪ੍ਰਸ਼ਾਸਨ ਨੂੰ ਅੱਖਾਂ ਦੇ ਵਿੱਚ ਰੜਕਦਾ ਦੂਜੀ ਦੇਖੋ ਸਭ ਤੋਂ ਵੱਡੀ ਗੱਲ ਹੈ ਚਲੋ ਇੱਕ ਨੌਜਵਾਨਾ ਛੋਟੀ ਉਮਰ ਦਾ ਨੌਜਵਾਨਾ ਹੁਣ ਉਹਦੇ ਵਿੱਚ ਕੀ ਹੋਇਆ ਪਿਆ ਜਿੰਨੇ ਖੁੰਡ ਨੇਗੇ ਜਿਹੜੇ ਖੁੰਡ ਨੇਗੇ ਜਿਵੇਂ ਕਿ ਪੁਰਾਣੇ ਸਾਡੇ ਲੀਡਰ ਨੇਗੇ ਚਾਹੇ ਪੰਥਕ ਜਥੇਬੰਦੀ ਦੀ ਗੱਲ ਕਰ ਲਓ ਜਾਂ ਸਿੱਖ ਜਥੇਬੰਦੀ ਦੀ ਗੱਲ ਕਰ ਲਓ ਜਿਨ੍ਹਾਂ ਨੇ ਕੁਝ ਕਰਨਾ ਹੀ ਨਹੀਂਗਾ ਹੁਣ ਉਹਨਾਂ ਨੂੰ ਕਿਉਂਦਾ ਉਹ ਸੰਕਾ ਉਲਟਾ ਉਹਦੇ ਬਰੋਦ ਚੱਲ ਗਏ ਉਹਨਾਂ ਨੇ ਕੁਝ ਕਰਨਾ ਨਹੀਂ ਉਹਨਾਂ ਹੁੰਦਾ ਵੀ ਸਾਡੀ ਕਿਤੇ ਮਹਿਮਾ ਨਾ ਕੱਟ ਜੇ ਵੀ ਇਹ ਬੰਦਾ ਚੰਗਾ ਕੰਮ ਕਰ ਰਿਹਾ ਲੋਕਾਂ ਦੇ ਦਿਲ ਜਿੱਤ ਕੇ ਫਾਂ ਤਾਂ ਕੋਈ ਪੁੱਛਣੀ ਹਟ ਜੂਗਾ ਦੇਖੋ ਕਿੱਡੀਆਂ ਸਾਡੀਆਂ ਵੱਡੀਆਂ ਪੰਥਕ ਜਥੇਬੰਦੀਆਂ ਨੇਗੀਆਂ ਇਹ ਕੋਸ ਆਹ ਤਾਂ ਪਖੰਡਵਾ ਦਾ ਬੋਲਬਾਲਾ ਬੋਲਬਾਲਾ ਵਧਿਆ ਹੋਇਆ ਕੋਈ ਵੀ ਸਟੈਂਡ ਲੈਣ ਨੂੰ ਤਿਆਰ ਨਹੀਂ ਕੋਈ ਵੀ ਕੋਈ ਨੌਜਵਾਨ ਕਿਸੇ ਦੇ ਪਿੱਛੇ ਦਾ ਸਟੈਂਡ ਤਾਂ ਲੈਣ ਨਾ ਪੰਥਕ ਜੱਥੇਬੰਦੀਆਂ ਆਪਾਂ ਸ਼੍ਰੋਮਣੀ ਕਮੇਟੀ ਦੀ ਗੱਲ ਕਰ ਲਈਏ ਹੋਰ ਜਿੰਨੀਆਂ ਸਾਡੇ ਸੰਸਥਾਵਾਂ ਨੇਗੀਆਂ ਕਿੰਨੀਆਂ ਸਾਡੇ ਸਿੱਖ ਸਸਥਾਵਾਂ ਬਣੀਆਂ ਕੋਈ ਤਾਂ ਸਟੈਂਡ ਉਸ ਨੌਜਵਾਨ ਦੇ ਹੱਕ ਦੇ ਵਿੱਚ ਲਾਓ ਇਸ ਕਰਕੇ ਜਿੱਥੇ ਵੀ ਸਾਨੂੰ ਕਿਤੇ ਬੁਲਾਉਣਗੇ ਕੋਈ ਇਕੱਠ ਹੋਊਗਾ ਅਸੀਂ ਆਪਣੇ ਤਰੀਕੇ ਨਾਲ ਭਾਈ ਅਮਰਤਪਾਲ ਮਰਹੋਂ ਦਾ ਸਾਥ ਦੇਵਾਂਗੇ ਤੇ ਮੈਂ ਆਪਣਾ ਨੰਬਰ ਵੀ ਕਾਫੀ ਵਾਰੀ ਟਰਾਈ ਕਰਿਆ ਕਿਉਂਕਿ ਮੈਨੂੰ ਪਤਾ ਜਦੋਂ ਇਹੋ ਜਿਹੇ ਕੰਮ ਹੋ ਜਾਂਦੇ ਨੇ ਫਿਰ ਨੰਬਰ ਨੰਬਰ ਨਹੀਂ ਲੱਗਦੇ ਹੁੰਦੇ ਇਸ ਕਰਕੇ ਪਰ ਮੇਰੀ ਉਹ ਵੀਡੀਓ ਉਹਨੇ ਤੇ ਕਰ ਪਹੁੰਚ ਜਾਣੀ ਆ ਕਿ ਭਾਈ ਸਾਹਿਬ ਅਸੀਂ ਤੁਹਾਡੇ ਨਾਲ ਆ ਜਿੱਤੇ ਵੀ ਕਿਤੇ ਹੁਕਮ ਲਾਓਗੇ ਅਸੀਂ ਆਵਾਂਗੇ ਤੁਸੀਂ ਚੰਗਾ ਕੰਮ ਕਰ ਰਹੇ ਹੋ ਨਹੀਂ ਤਾਂ ਇਹ ਤੁਹਾਨੂੰ ਪਤਾ ਹੀ ਆ ਤੁਸੀਂ ਜਿਹੜੀ ਕਿ ਸਾਰੀ ਤੁਹਾਡੀ ਦੁਨੀਆ ਨੇ ਵੀਡੀਓ ਸੁਣ ਚੁੱਕੀ ਆ ਤੁਸੀਂ ਜੋ ਕੁਝ ਬੋਲਿਆ ਉਹ ਸਭ ਨੂੰ ਲੋਕਾਂ ਨੂੰ ਪਤਾ ਹੀ ਆ ਹਨ ਇਸ ਕਰਕੇ ਇਹ ਸਿੱਖ ਜੱਤੇ ਬੰਦਿਆਂ ਨੂੰ ਸਾਥ ਦੇਣਾ ਚਾਹੀਦਾ ਨਾ ਕੇ ਜਿਹੜੇ ਬਣੇ ਬੈਠੇ ਨੇ ਜਿੰਨਾਂ ਕੋਲੇ ਆਉਦੇ ਨੇ ਜਿੰਨਾਂ ਕੋਲੇ ਪਾਵਰਾਂ ਨੇ ਉਹਨਾਂ ਨੂੰ ਇਹ ਹੋ ਜਾਂਦਾ ਵੀ ਬਸ ਜੀ ਅਸੀਂ ਬੋਲਾਂਗੇ ਪਤਾ ਨਹੀਂ ਕੀ ਸਾਡੀ ਕੋਈ ਕਦਰ ਘਟ ਜਾਣੀ ਆ ਜਾਂ ਕੋਈ ਸਾਡੀ ਇਹਨੇ ਕੋਈ ਉੱਪਰ ਚਲਾ ਜਾਣਾ ਇਹ ਬਹੁਤ ਗੱਲਾਂ ਨੇ ਚੁਬਦੀਆਂ ਨੇਗੀਆਂ ਆਓ ਨੌਜਵਾਨੋ ਕੋਈ ਵੀ ਪੰਜਾਬ ਲਈ ਚੰਗਾ ਕੰਮ ਕਰਦਾ ਕੰਮ ਚੱਕਦਾ ਪੰਜਾਬ ਨੂੰ ਸੁਧਾਰਨ ਦੀ ਵਿਸਾਖੀ ਨੂੰ ਨਸ਼ੇ ਦੀ ਗੱਲ ਕਰ ਲੋ ਵਿਸਾਖੀ ਪਖੰਡ ਦੇ ਬੋਲ ਵਾਲੇ ਦੀ ਗੱਲ ਕਰ ਲੋ ਹੋਰ ਵੀ ਜਿਹੜੇ ਵੀ ਨੇਕਾ ਮੁੱਦੇ ਨੇ ਜਿੰਨਾਂ ਤੇ ਕੋਈ ਲੜਦਾ ਤਾਂ ਸਾਨੂੰ ਸਾਥ ਉਹਦਾ ਦੇਣਾ ਚਾਹੀਦਾ ਇਸ ਕਰਕੇ ਇਹ ਗੱਲ ਨਹੀਂ ਹੈਗੀ ਵੀ ਅਸੀਂ ਦੇਖੀ ਜਾਈਏ ਹਨਾ ਤੇ ਸਰਕਾਰਾਂ ਨੇ ਤੁਹਾਨੂੰ ਪਤਾ ਜ਼ੁਲਮ ਕਰਨਾ ਹੀ ਹੁੰਦਾ ਹੈ ਸਰਕਾਰਾਂ ਹਮੇਸ਼ਾ ਸਾਨੂੰ ਪਤਾ ਹੀ ਹੈ ਇਹ ਜਿਹੜੀ ਇਹ ਸਰਕਾਰ ਦੀ ਗੱਲ ਕਰੀਏ ਸਰਕਾਰਾਂ ਨੂੰ ਹਮੇਸ਼ਾ ਇਹ ਹੁੰਦਾ ਹੀ ਹੈ ਕਿ ਉਹਨਾਂ ਨੇ ਪੈਸਾ ਇਕੱਠਾ ਕਰਕੇ ਜਾਂ ਲੀਡਰਾਂ ਨੇ ਪੈਸਾ ਇਕੱਠਾ ਕਰਕੇ ਉਹਨਾਂ ਨੇ ਆਪਣੇ ਘਰ ਭਰਨੇ ਹੁੰਦੇ ਹਨ ਉਹਨਾਂ ਨੂੰ ਕਿਸੇ ਨਾਲ ਕੋਈ ਸਲੂਕ ਨਹੀਂ ਹੁੰਦਾ ਇਸ ਕਰਕੇ ਆਓ ਆਪਣੇ ਤਰੀਕੇ ਨਾਲ ਆਪਾਂ ਸਾਰੇ ਸਾਰੇ ਸੱਚ ਦੀ ਆਵਾਜ਼ ਜਿਹੜੀ ਆਪਾਂ ਬੁਲੰਦ ਕਰੀਏ ਸਾਰੇ ਜਣੇ ਆਪਾਂ ਜਿਹੜਾ ਵੀ ਕੋਈ ਪੰਜਾਬ ਲਈ ਭਰਾ ਕੁਛ ਕਰਦਾ ਦਾ ਸਾਥ ਦਿਗੇ ਧੰਨਵਾਦ